ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ, ਇੱਕ ਗੱਭਣ ਆ ਜੀ ਵੱਡੀ ਗਾਂ, ਇੱਕ ਸੂਇਆ ਸਵਾਇਆ ਨਾਗਾ ਤੇ ਇੱਕ ਤੋਕੜ-ਗੱਬਣ ਮੱਝ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਰੂਪ ਸਿੰਘ, ਮੋਗਾ ਜ਼ਿਲ੍ਹਾ ਜੀ।
ਠੀਕ ਆ ਜੀ, ਪਿੰਡ ਦਾ ਨਾਮ ਜੀ?
ਮਾਣੂਕੇ ਗਿੱਲ।
ਠੀਕ ਆ ਜੀ, ਨੇੜੇ ਪਿੰਡ ਸਮਾਧ ਭਾਈ ਰਹਿ ਜਾਂਦਾ ਜੀ।
ਸਮਾਧ ਭਾਈ।
ਸੂਆ ਕਿੰਨਵਾਂ ਸੂੰਦੀ ਆ ਜੀ?
ਤੀਜਾ।
ਤੀਜਾ ਸੂੰਦੀ ਆ। ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਜੀ?
ਦਿਨ ਬਈ ਦੋ ਲੈ ਜੇ, ਚਾਰ ਲੈ ਜੇ ਬਸ। ਹਾਂ, ਇਹ ਸੂ ਵੀ ਸਕਦੀ ਹੈ।
ਤਿਆਰੀਆਂ ਜੀ ਆ। ਠੀਕ ਆ, ਤਿਆਰੀਆਂ ਜੀ ਆ ਜਾਣੀ।
ਤਿਆਰੀਆਂ ਜੀ ਅਗਾਂ।
ਠੀਕ ਆ ਬਾਈ, ਤੇ ਕਿੰਨਾ ਕੁ ਪਾਜੂ ਦੁੱਧ ਜੀ?
ਹਾਂ, ਦੁੱਧ ਤੇਈ ਬਾਈ ਤੇਈ ਕਿਲੋ ਪਾਜੂ।
ਠੀਕ ਆ ਜੀ, ਇੱਕ ਤੁਹਾਨੂੰ ਤਿੱਲ ਆ ਜੀ ਇਹ।
ਹਾਂ ਹਾਂ, ਇੱਕ ਥਣੋਂ ਤਿੱਲ ਆ ਬਾਈ ਜੀ।
ਠੀਕ ਆ ਜੀ, ਇੱਕ ਤੁਹਾਨੂੰ ਤਿੱਲ ਆ, ਪਹਿਲਾਂ ਹੀ ਤੁਹਾਨੂੰ ਦਿਖਾ ਦਿੰਨੇ ਆ, ਤੋਰ ਕੇ ਦਿਖਾ ਦਿਓ ਜੀ।
ਹੂੰ
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ, ਬਾਈ ਤੇਈ ਕਿਲੋ ਦੀ ਉਮੀਦ ਆ ਤੇ ਹਵਾਨਾ ਕਰਮ ਵਾਲੀ ਦੇਖ ਸਕਦੇ ਹੋ, ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਹੈ ਤੇ ਖੁੱਚਾਂ ਤੋਂ ਥੱਲੇ ਜਾਂਦਾ ਜੀ ਤੇ ਉੱਪਰੋਂ ਸੂ ਤੋਂ ਸਟਾਰਟ ਹੋ ਕੇ ਜੀ। ਬਾਈ ਤੇਈ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਪਹਿਲਾਂ ਹੀ ਦੱਸ ਦਿੰਨੇ ਆ ਜੀ। ਇੱਕ ਥਣੋਂ ਇਹ ਤਿੱਲ ਆ, ਫਰੰਟ ਵਾਲੇ ਸਾਈਡ ਤੋਂ ਚੈੱਕ ਕਰਾ ਦਿੰਨੇ ਆ ਜੀ। ਬਾਕੀ ਤਿੰਨਾਂ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਮੋਟੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਜੀ। ਕੱਦ ਕਾਠ ਵੀ ਚੰਗਾ, ਵਜਨ ਵਜੂਦ ਵੀ ਚੰਗਾ, ਹੱਕ ਆ ਵੀਰੇ ਦੇਣ ਦਾ ਇੰਨਾ ਕੁ ਤਾਂ ਕੋਈ ਬਾਹਲਾ ਨੀਗਾ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਪੰਡ ਹਵਾਨੇ ਦੀ ਲਈ ਫਿਰਦੀ ਆ। ਦੇਣਾ ਬਾਈ ਦਸ ਦਾ ਦੋ ਚਾਰ ਲੈ ਜੂਗੀ ਜੀ, ਹਜੇ ਸੂ ਵੀ ਸਕਦੀ ਆ, ਡੇਟ ਮੁਤਾਬਕ ਦਿਨ ਪੂਰੇ ਆ, ਤਿਆਰੀਆਂ 'ਚ ਹੀ ਆ, ਇੱਕ ਅੱਧਾ ਦਿਨ ਪਸ਼ੂ ਲਿਜਾ ਵੀ ਸਕਦਾ ਤੇ ਪਹਿਲਾਂ ਵੀ ਸੂ ਸਕਦਾ ਜੀ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ, ਵੱਡਾ ਕੱਦ ਕਾਠ ਆ ਜਾਂਦਾ ਜੀ। ਤਿਆਰੀ ਬਹੁਤ ਸੋਹਣੀ ਹੈ ਕਰਮ ਵਾਲੀ ਦੀ, ਪੂਰਾ ਸੋਹਣਾ ਹਵਾਨਾ ਜੀ ਦੇਖ ਸਕਦੇ ਹੋ ਤੁਸੀਂ। ਡਿਮਾਂਡ ਜੀ ਇਹਦੀ ਹੋ ਜੂ ਲੈਣ ਦੇਣੀ ਹੈ?
ਚਾਲੀ ਹਜ਼ਾਰ ਲੈਣ ਦੇਣੀ ਹੈ ਜੀ, ਲੈਣ ਦੇਣੀ ਆ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ, ਚਾਲੀ ਹਜ਼ਾਰ ਰੁਪਇਆ ਲੈਣ ਦੇਣੀ ਆ ਬਾਈ ਦੱਸਦਾ, ਵਿੱਚੋਂ ਮਾੜਾ ਮੋਟਾ ਜਿਹਾ ਮਾਣ ਤਾਣ ਹੋਊਗਾ, ਕੋਈ ਬਾਹਲਾ ਬਾਈ ਦੱਸਦਾ ਉੱਲਾ ਹੈ ਨੀ ਗਾ ਜੀ।
ਹਾਂ,
ਜਾਇਜ਼ ਡਿਮਾਂਡ ਆ, ਜੇ ਚਾਰਾਂ ਦਿਨਾਂ 'ਚ ਹੁੰਦੀ ਤੁਹਾਨੂੰ ਵੀ ਪਤਾ ਜੀ ਕੀ ਰੇਟ ਹੋਣਾ ਸੀ, ਦੁੱਧ ਕਰਮ ਵਾਲੀ ਨੇ ਓਨਾ ਹੀ ਦੇ ਦੇਣਾ। ਦੋ ਸੂਆ ਕਿੰਨਵਾਂ ਬਾਈ?
ਪਹਿਲਾ ਜੀ।
ਦੰਦੋ ਜੀ?
ਦੋਂਦੀ।
ਦੋ ਦੰਦ ਆ। ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਦੋ ਕੁ ਮਹੀਨੇ ਹੋ ਗਏ ਜੀ।
ਠੀਕ ਆ ਜੀ, ਬੱਚਾ ਕੀ ਹੈ ਜੀ ਮਗਰ?
ਵੱਛੀ ਵੱਛੀ।
ਮਗਰ ਬੱਚਾ ਵੱਛੀ ਆ ਜਾਂਦਾ ਜੀ।
ਹਾਂ, ਬਾਰਾਂ ਲੀਟਰ ਜੋਕ ਕੇ ਜੋਕ ਕੇ ਕੰਡੇ ਤੋਂ।
ਕਿੰਨਾ ਦੁੱਧ ਤਿਆਰ ਆ ਜੀ? ਜੋਕ ਕੇ ਦੇ ਦਾਂਗੇ ਜੀ। ਹੁਣ ਚਵਾਈ ਹੋਈ ਵੀ ਇਸ ਵਕਤ?
ਹਾਂ, ਹੁਣ ਚਵਾਈ ਹੋਈ ਆ।
ਠੀਕ ਆ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂ, ਬਿਨਾਂ ਨਿਆਣਿਓਂ ਚੋਲੀ ਭਾਵੇਂ ਸ਼ੱਕ ਦੀ।
ਠੀਕ ਆ ਜੀ, ਚਵਾਈ ਦਾ ਸਮਾਂ ਹੋਇਆ ਵਾ ਸੀਗਾ ਜੀ, ਮੈਂ ਲੇਟ ਹੋ ਗਿਆ ਤਾਂ ਕਰਕੇ ਬਾਈ ਕਹਿੰਦਾ ਚਵਾਈ ਕਰਤੀ। ਛੇ ਵੱਜ ਕੇ ਉਨਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ, ਸ਼ੁੱਕਰਵਾਰ ਨੂੰ ਚੈੱਕ ਕਰ ਸਕਦੇ ਹੋ ਜੀ। ਬਾਕੀ ਇਹ ਪਊਗੀ ਜੀ ਸ਼ਨੀਵਾਰ ਨੂੰ ਅਪਲੋਡ ਹੋਊਗੀ। ਬਾਕੀ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਬਰੀਡ ਵਾਈਜ਼ ਚੰਗੀ ਆ, ਮੂੰਹ ਤੋਂ ਦੋ ਦੰਦ ਬੱਚਾ ਹੀ ਹੈ ਜੀ। ਬਾਰਾਂ ਕਿਲੋ ਜੋਖ ਕੇ ਲੈ ਜਾਓ, ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ ਜੀ, ਦੋ ਨਗ ਮਿਲ ਜਾਣੇ ਆ।
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਚਵਾਈ ਹੋਈ ਨੂੰ ਥੋੜ੍ਹਾ ਸਮਾਂ ਹੀ ਹੋਇਆ ਜੀ। ਥਣ ਕੱਲਾ ਕੱਲਾ ਨਿਖੜਵਾ, ਫੋਟ ਨਹੀਂ, ਸ਼ਾਂਕ ਨਹੀਂ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਇਹਦੀ ਡਿਮਾਂਡ ਜੀ?
ਇਹ ਤਰਤਾਲੀ ਹਜ਼ਾਰ ਲੈਣ ਦੇਣੀ।
ਠੀਕ ਆ ਜੀ, ਲੈਣ ਦੇਣੇ ਦਾ ਤਰਤਾਲੀ ਹਜ਼ਾਰ ਰੁਪਈਆ ਬਾਈ ਦੱਸਦਾ, ਸੀਲ ਸਲੱਗ ਪੂਰੀ ਆ। ਆ ਜਾਓ ਜੀ। ਮੱਝ ਦੀ ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਤੀਜਾ।
ਤੀਜਾ ਸੂਆ ਸੂਈ ਵੀ ਹੈ ਜੀ?
ਹਾਂ, ਸੂੰਦੀ ਆ।
ਸੂੰਦੀ ਆ, ਦੂਜਾ ਸੂਆ ਸੂਈ ਆ। ਤੀਜੇ ਵਾਸਤੇ ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਅੱਠਾਂ ਮਹੀਨਿਆਂ ਦੀ। ਹਾਂ, ਤੇਰਾਂ ਤਰੀਕ ਤੋਂ ਅੱਠਵਾਂ ਚੱਲ ਪਿਆ।
ਅੱਠ ਮਹੀਨਿਆਂ ਦੀ। ਹਾਂ, ਤੇਰਾਂ ਤਰੀਕ ਤੋਂ। ਠੀਕ ਆ, ਅੱਠਵਾਂ ਸ਼ੁਰੂ ਹੋ ਗਿਆ ਜੀ।
ਹਾਂ ਹਾਂਜੀ।
ਠੀਕ ਆ ਬਾਈ, ਦੁੱਧੋਂ ਡਰਾਈ ਆ ਜੀ?
ਹਾਂ, ਦੁੱਧੋਂ ਡਰਾਈ ਆ।
ਇਹਨੇ ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ?
ਚੌਦਾਂ ਲੀਟਰ ਦਿੱਤਾ ਇਹਨੇ, ਸੱਤ ਸੱਤ ਲੀਟਰ।
ਠੀਕ ਆ ਜੀ, ਠੀਕ ਹੈ, ਤੋਰ ਕੇ ਦਿਖਾ ਦਿਓ ਜੀ ਇਹ ਵੀ। ਬਾਕੀ ਗੋਲ ਪਿੱਠ ਪੂੜਾ, ਵਜਨ ਵਜੂਦ ਚੰਗਾ, ਦੁੱਧੋਂ ਡਰਾਈ ਆ। ਬਾਈ ਦੱਸਦਾ ਤੇਰਾਂ ਤਰੀਕ ਤੋਂ ਅੱਠਵਾਂ ਮਹੀਨਾ ਸਟਾਰਟ ਹੋ ਗਿਆ ਜੀ। ਪੂਰਾ ਗੋਲ ਸਿੰਗ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਜ਼ਰੂਰ ਲੈ ਕੇ ਆਇਓ ਤੇ ਬਾਈ ਦੇ ਘਰੇ ਚੈੱਕ ਕਰਾ ਜਾਓ। ਥਣਾਂ ਦੇ ਸਾਈਜ਼ ਸੋਹਣੇ ਆ, ਚੈੱਕ ਕਰ ਸਕਦੇ ਹੋ। ਇੱਧਰਲੇ ਪਾਸੋਂ ਵੀ ਚੈੱਕ ਕਰਾ ਦਿੰਦੇ ਆ ਜੀ ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨੇ ਜੀ। ਦੁੱਧੋਂ ਇਸ ਵਕਤ ਡਰਾਈ ਆ, ਥਣ ਪਾਸ ਕਰਾ ਦੂਗੀ। ਇਹਦੀ ਡਿਮਾਂਡ ਜੀ?
ਸੱਠ ਹਜ਼ਾਰ ਰੁਪਇਆ ਲੈਣ ਦੇਣੀ ਆ।
ਹੋ ਜੂ ਲੈਸ ਜੀ? ਠੀਕ ਆ ਜੀ, ਇਹਦੀ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਮਾੜਾ ਮੋਟਾ ਜਿਹਾ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਇਹ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।